ਬਠਿੰਡਾ ਦੇ ਡਿਪਟੀ ਕਮਿਸ਼ਨਰ ਵੱਲੋਂ ਦਿੱਤੀ ਸ਼ਹਿਰ ਵਾਸੀਆਂ ਅਤੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀ ਮੁਬਾਰਕਬਾਦ ਅਤੇ ਕਿਹਾ, ਅੱਜ ਲਈਏ ਪ੍ਰਣ ਕਿ ਅਸੀਂ ਚੰਗੇ ਸ਼ਹਿਰੀ ਹੋਣ ਦਾ ਦੇਈਏ ਸਬੂਤ। ਬੁੱਧਵਾਰ ਨੂੰ ਇੱਕ ਵਜੇ ਦੇ ਲਗਭਗ ਬਠਿੰਡੇ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਵੱਲੋਂ ਜਿੱਥੇ ਦੇਸ਼ ਵਾਸੀਆਂ ਅਤੇ ਬਠਿੰਡਾ ਵਾਸੀਆਂ ਨੂੰ ਨਵੇਂ ਸਾਲ ਦੀ ਮੁਬਾਰਕਬਾਦ ਦਿੱਤੀ, ਉੱਥੇ ਨਾਲ ਇਹ ਵੀ ਕਿਹਾ ਕਿ ਸਾਨੂੰ ਅੱਜ ਚੰਗੇ ਸ਼ਹਿਰੀ ਹੋਣ ਦਾ ਪ੍ਰਣ ਲੈਣਾ ਚਾਹੀਦਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ।
ਜੀ ਸਰ, ਕੀ ਕਹਿਣਾ ਚਾਹੋਗੇ?
ਅ, ਨਵਾਂ ਸਾਲ ਜਿਹੜਾ ਹੈਗਾ ਸ਼ੁਰੂ ਹੋ ਗਿਆ, ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ, ਤੇ ਨਵੇਂ ਸਾਲ ਦੇ ਇਸ ਮੌਕੇ ਤੇ ਮੈਂ ਬਠਿੰਡਾ ਦੇ ਸਾਰੇ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ, ਸਾਰਿਆਂ ਨੂੰ ਜਿਹੜਾ ਹੈਗਾ ਨਵੇਂ ਸਾਲ ਦੀ ਬਹੁਤ-ਬਹੁਤ ਵਧਾਈ ਦੇਣਾ ਚਾਹਾਂਗਾ ਤੇ ਨਾਲ ਹੀ ਬੇਨਤੀ ਕਰਾਂਗਾ ਕਿ ਅ, ਇਸ ਨਵੇਂ ਸਾਲ ਵਿੱਚ ਆਪਾਂ ਇਹ ਪ੍ਰਣ ਕਰੀਏ ਕਿ ਆਪਾਂ ਇੱਕ ਚੰਗੇ ਸ਼ਹਿਰੀ ਹੋਣ ਦਾ ਜਿਹੜਾ ਹੈਗਾ ਉਹ ਸਬੂਤ ਦਈਏ, ਆਪਣੀ ਜ਼ਿੰਮੇਵਾਰੀਆਂ ਜਿਹੜੀ ਹੈਗੀ ਆ ਉਹਨਾਂ ਨੂੰ ਵੀ ਆਪਾਂ ਪਹਿਚਾਨੀਏ, ਅ, ਤਾਂ ਜੋ ਜਿਹੜਾ ਇੱਕ ਸਾਫ਼ ਸੁਥਰਾ ਅ, ਬਠਿੰਡਾ ਜਿਹੜਾ ਹੈਗਾ ਉਹ ਆਪਾਂ ਬਣਾ ਸਕੀਏ। ਅ, ਮੈਂ ਸਭ ਦੀ ਅ, ਸਭ ਦੇ ਵਾਸਤੇ ਇਹ ਵੀ ਮਨੋਕਾਮਨਾ ਕਰਦਾ ਕਿ ਭਗਵਾਨ ਸਾਰਿਆਂ ਨੂੰ, ਅ, ਪ੍ਰਮਾਤਮਾ ਸਾਰਿਆਂ ਨੂੰ ਜਿਹੜਾ ਹੈਗਾ ਚੰਗੀ ਸਿਹਤ ਵੀ ਬਖਸ਼ੇ, ਖੁਸ਼ੀਆਂ ਵੀ ਦੇਵੇ। ਅ, ਤੇ ਮੈਂ ਆਪਣੀ ਤਰਫੋਂ ਇਹ ਆਸ਼ਵਾਸਨ ਦੇਵਾਂਗਾ ਕਿ ਐਡਮਿਨਿਸਟ੍ਰੇਸ਼ਨ ਜਿਹੜੀ ਹੈਗੀ ਆ ਪਹਿਲਾਂ ਵੀ ਅ, ਕੋਸ਼ਿਸ਼ ਕਰਦੀ ਹੈ ਕਿ ਆਪਾਂ ਜਿਹੜੇ ਵੀ ਪਬਲਿਕ ਦੇ ਮਸਲੇ ਹੈ ਉਹਨਾਂ ਨੂੰ ਹੱਲ ਕਰੀਏ, ਪਰ ਅ, ਇਸ ਤੋਂ ਵੀ ਵੱਧ ਹੋ ਚੜ੍ਹ ਕੇ ਮੇਰੀ ਜਿਹੜੀ ਸਾਰੀ ਟੀਮ ਹੈਗੀ ਹੈ ਉਹ ਪਬਲਿਕ ਦੇ ਲਈ ਜਿਹੜੀ ਹੈਗੀ ਹੈ ਅਵੇਲੇਬਲ ਹੋਏਗੀ, ਅ, ਉਹਨਾਂ ਦੇ ਜਿਹੜੇ ਕੰਮ ਹੈਗੇ ਉਹ ਕਰੇਗੀ ਤੇ ਬਠਿੰਡਾ ਨੂੰ ਆਪਾਂ ਸਾਰੇ ਅ, ਸ਼ਹਿਰ ਵਾਸੀ, ਅ, ਪਿੰਡ ਵਾਸੀ ਤੇ ਸਾਰੇ ਮੁਲਾਜ਼ਮ ਤਬਕਾ ਜਿਹੜਾ ਹੈਗਾ ਉਹ ਨਾਲ ਮਿਲ ਕੇ ਅੱਗੇ ਵ- ਵਧਾ ਕੇ ਲੈ ਕੇ ਜਾਵਾਂਗੇ। Thank you.